ਅ ਦਰਿਆ ਦਿਲੀ ਵਖਾ ਦੇਣੀ ਮੈਂ ਸਮਝਦਾ ਜਿਹੜੇ ਬੰਦੇ ਢਿੱਡੂ ਹੀ ਮਾੜੇ ਨੇ ਨਾ ਉਹਨਾਂ ਨੇ ਮਾੜੇ ਹੀ ਰਹਿਣਾ ਔਰ ਕੱਲ ਦੀ ਚੈਟ ਤੁਸੀਂ ਕਮਾਲ ਦੇਖੋ ਪੰਜਾਬ ਪੁਲਿਸ ਦਾ ਹਾਲ ਵੇਖ ਲਓ ਕਿ ਇਹ ਜਿਹੜੇ 600 ਬੰਦੇ ਦੀ ਐਡਮਨ ਚੱਲ ਰਹੀ ਆ ਜਿਹੜਾ ਗਰੁੱਪ ਚੱਲ ਰਿਹਾ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਟੀਮ ਜ਼ਿਲ੍ਹਾ ਮੋਗਾ ਇਹਦੀ ਕੱਲ ਇੱਕ ਆਡੀਓ ਵਾਇਰਲ ਹੁੰਦੀ ਹੈ ਔਰ ਉਸ ਆਡੀਓ ਚ ਕਈ ਪੋਲੀਟੀਕਲ ਲੀਡਰਸ ਨੂੰ ਯਾ ਕਈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਅਮਰਿਤਪਾਲ ਤਰਸ਼ੇਮ ਸਿੰਘ ਉਹਦੇ ਫਾਦਰ ਹਰਜੀਤ ਸਿੰਘ ਪ੍ਰੇਮ ਸਿੰਘ ਉਹਦੇ ਚਾਚਾ ਬੜਿਆਂ ਨਾਲ ਕੰਮ ਕੀਤਾ ਸੋ ਮਤਲਬ ਜਿਹੜੇ ਬੰਦੇ ਇੱਕ ਕੋਲ ਖੋਲ ਰਿਹਾ ਇਹਨਾਂ ਦੀ ਉਹ ਵੀ ਉਹਨਾਂ ਦੀ ਟਾਰਗੇਟ ਲਿਸਟ 'ਚ ਨੇ ਔਰ ਇਹਦੇ 'ਚ ਤੁਹਾਨੂੰ ਸ਼ਾਇਦ ਇਸ ਗੱਲ ਦਾ ਮੈਨੂੰ ਜੇ ਇਸ ਗੱਲ ਦੀ ਤੁਸੀਂ ਕਹਿ ਲਓ ਦੈਟ ਆਈ ਐਮ ਕਨਸਰਨਡ ਕਿ ਪੰਜਾਬ ਪੁਲਿਸ ਕਰ ਕੀ ਰਹੀ ਆ ਭਗਵੰਤ ਮਾਨ ਸਾਹਿਬ ਕਰ ਕੀ ਰਹੀ ਜੀ ਵੇਟਿੰਗ ਫॉर ਸਮ ਪਰਸਨ ਟੂ ਡਾਈ ਐਂਡ THEN ਸ਼ਰਦਾ ਦੇ ਫੁੱਲ ਪੇਟ ਕਰਨੇ ਇਹਨਾਂ ਨੇ ਮੈਂ ਇਹ ਗੱਲ ਕਿਉਂ ਕਹਿ ਰਿਹਾ ਕਿਉਂਕਿ ਜਾਖੜ ਸਾਹਿਬ ਨੇ ਵੀ ਜ਼ਿਕਰ ਕੀਤਾ ਸੀਗਾ ਕਿ ਇੰਟੈਲੀਜੈਂਸ ਦੀ ਦੁਰਵਰਤੋਂ ਹੋ ਰਹੀ ਹੈ ਔਰ ਪਦਵੰਤ ਮਾਨ ਸਾਹਿਬ ਨੇ ਆਪ ਇਸ ਗੱਲ ਨੂੰ ਐਡਮਿਟ ਕੀਤਾ ਵਿਧਾਨ ਸਭਾ ਦੇ ਫਲੋਰ ਆਫ ਦਾ ਹਾਊਸ 'ਚ ਕੀਤਾ ਕਿ ਮੈਨੂੰ ਪਤਾ ਕਾਂਗਰਸ ਦੀ ਮੀਟਿੰਗ 'ਚ ਕੀ ਹੁੰਦਾ ਪ੍ਰਤਾਪ ਸਿੰਘ ਬਾਜਵੇ ਨੂੰ ਐਲੋਪੀ ਨੂੰ ਕਹਿੰਦੇ ਸੀ ਕਿ ਤੁਸੀਂ ਤਾਂ ਸਾਰੀ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਸੀ ਦਿੱਲੀ ਚ ਉਹਦਾ ਸਾਰਾ ਵੇਰਵਾ ਦੇਤਾ ਇੰਟੈਲੀਜੈਂਸ ਨੂੰ ਪੋਲਿਟিক্যাল اپੋਨੈਂਟਸ ਤੇ ਨਿਗਾਹ ਰੱਖਣੀ ਸਨੂਪਿੰਗ ਕਰਨੀ ਫੋਨ ਟੈਪਿੰਗ ਤੱਕ ਵਰਤ ਰਹੇ ਐ ਲਾਅਨ ਆਰਡਰ ਤੇ ਨਹੀਂ ਵਰਤ ਰਹੇ ਵੇਖੋ ਕਿੱਡੇ ਨਿਕੰਮੇ ਨੇ ਪ੍ਰਤਾਪ ਸਿੰਘ ਬਾਜਵੇ ਦੇ ਬਾਰੇ ਅਮਨ अरोड़ा ਸਾਹਿਬ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਜਿਹੜੇ ਕਿਸੇ ਬੰਬ ਬਲਾਸਟ ਲਈ ਲਾਈਵ ਨਹੀਂ ਹੋਏ ਇੱਕ ਨਿੱਜੀ ਚੈਨਲ ਨੂੰ ਐਲਓਪੀ ਦੇ ਦਿੱਤੇ ਇੰਟਰਵਿਊ ਤੋਂ ਬਾਅਦ ਲਾਈਵ ਹੋ ਗਏ ਤੇ ਕਹਿੰਦੇ ਇਹਦੇ ਪਾਕਿਸਤਾਨ ਨਾਲ ਲਿੰਕ ਨੇ ਐਲਓਪੀ ਦੇ ਅਸੀਂ ਇਹਦੀ ਜਾਂਚ ਕਰਨੀ ਆ ਮਗਰ ਜਾਂਚ ਕਰਨ ਦੀ ਜਗ੍ਹਾ ਪਰਚਾ ਦਿੱਤਾ ਨਿਕੰਮਾ ਜਾ ਆਈਟੀ ਐਕਟ ਦਾ ਭਾਈ ਜੀ ਦੇ ਪਾਕਿਸਤਾਨ ਨਾਲ ਲਿੰਕ ਨੇ ਉਹ ਤਾਂ ਤੁਸੀਂ ਜਾਂਚ ਕਰਕੇ ਹੀ ਨਹੀਂ 라ਜੀ ਆ ਮੈਂ ਦਿਖਾਉਣਾ ਸਾਰੀ ਚੈਟ ਤੇ ਜਿਨ੍ਹਾਂ ਦੇ ਲਿੰਕ ਆ ਉਹਨਾਂ ਬਾਰੇ ਕੋਈ ਨਹੀਂ ਜ਼ਿਕਰ ਕਰਦੇ ਇਸ ਲਈ ਨਾ ਮੇਰੀ ਅੱਜ ਥੋੜੀ ਐ ਐਗਜ਼ਾਸਟਿਵ ਜੀ ਪ੍ਰੈਸ ਕਾਨਫਰੈਂਸ ਹੈ ਕਿਉਂਕਿ ਇਹਦੇ ਕਈ ਪਹਿਲੂ ਨੇ ਅੱਜ ਜੇ ਮੈਂ ਤੁਹਾਡੇ ਸਾਹਮਣੇ ਰੱਖੇ ਔਰ ਕਈ ਇਹ ਜਿਆ ਵੀ ਆਡੀਓ ਰਿਕਾਰਡਿੰਗਸ ਨੇ ਜਿਹੜੀਆਂ ਤੁਸੀਂ ਕਦੇ ਨਹੀਂ ਸੁਣੀਆਂ ਹੋਣੀਆਂ ਐਂਡ ਯੂ ਵਿਲ ਅੰਡਰਸਟੈਂਡ ਕਿ ਪੰਜਾਬ 'ਚ 올 ਇਸ ਨਾਟ ਵੈਲ ਐਡਾ ਖਤਰਨਾਕ ਕੰਮ ਚੱਲ ਰਿਹਾ ਔਰ ਜਿਹੜਾ ਇਹ ਚਲਾ ਰਿਹਾ ਇਹਦਾ ਜਿਹੜੇ ਐਡਮਿਨ ਨੇ ਇੱਕ ਬੰਦਾ ਉਹ ਆ ਜਿਹੜਾ ਉਹਨੇ ਡਿਬੜੂ ਘਰ ਤੋਂ ਮੁੜਿਆ ਕੁਲਵੰਤ ਸਿੰਘ ਰੋਕੇ ਉਹਦਾ ਭਰਾ ਹੈ ਮਹਾ ਸਿੰਘ ਬੜੇ ਲੋਕ ਨੇ ਮਗਰ ਆ ਸਾਰੇ ਕੰਮ ਦੇ ਪਿੱਛੇ ਹੈ ਕੌਣ ਉਹਦੀ ਫੋਟੋ ਤਾਂ ਵਿਖਾ ਨਹੀਂ ਉਹਦੀ ਪਹਿਲੇ ਦੀ ਜਿਹੜੀ ਪਹਿਲੀ ਲਾਈਵ ਚ ਚਲੋ ਲਈ ਤਾਂ ਆਹ ਇਹਨੂੰ ਤਾਂ ਪਛਾਣਦੇ ਹੋ ਨਾ ਪਛਾਣਦੇ ਨਹੀਂ ਪਛਾਣਦੇ ਨੂੰ ਦੇ ਦੱਸੋ ਯਾਰ ਇੱਕ ਤਾਂ ਹਾਂ ਹਾਂ ਇਹ ਆ ਚੀਜ਼ ਜੀ ਅਸਲ ਬੰਦੇ ਦੀ ਜੀ ਦੀ ਮੈਂ ਗੱਲ ਕਰ ਰਿਹਾ ਉਹ ਜਿਹੜਾ ਨਵਾਂ ਚਿਹਰਾ ਉਹ ਤਾਂ ਸਿਰਫ ਇੱਕ ਲੋਕਾਂ ਨੂੰ ਭੁਲੇਖਾ ਪਾਉਣ ਦਾ ਚਿਹਰਾ ਉਹਦੀ ਨਹੀਂ ਮੈਂ ਦੀ ਗੱਲ ਕਰ ਰਿਹਾ ਸ਼ੈਤਾਨ ਦੀ ਹੁਣ ਤੁਸੀਂ ਆ ਵੇਖੋ ਮੈਂ ਥੋੜੀ ਜੀ ਪੜ੍ਹਾਂਗਾ ਜੀ ਕੱਲ ਵਾਲੀ ਉਹ ਜਿਹੜੀ ਚੈਟ ਹੈ ਔਰ ਫਿਰ ਮੈਂ ਇੱਕ ਆਡੀਓ ਸੁਣਾਉਂਗਾ ਕਿ ਲੋਕਾਂ ਨੂੰ ਕਿਵੇਂ ਤਿਆਰ ਕੀਤਾ ਜਾ ਰਿਹਾ ਕਹਿੰਦੇ ਜੀ ਚਲੋ ਕਰੋ ਪਤਾ ਤਲਵਾੜੇ ਦਾ ਆਪਾਂ ਕੱਲ ਨੂੰ ਹੀ ਸੋਦ ਆਵਾਂ ਆਵਾਂਗੇ ਹਾਂ ਜੇ ਪੁਲਸਾਂ ਨੂੰ ਲੈਣ ਆਵੇ ਤਾਂ ਖਾਲਸਾ ਜੀ ਸਾਡੇ ਮਗਰ ਡੱਟ ਕੇ ਖੜ ਜਾਇਓ ਜਾਂ ਫਿਰ ਸਾਨੂੰ ਉਹ ਸ਼ਸਤਰ ਲਿਆ ਕੇ ਦਿਓ ਨਾ ਤਾਂ ਸੀ ਕਿਸੇ ਦੇ ਹੱਥ ਆਈਏ ਫਿਰ ਸੋਦਦੇ ਹੀ ਤੁਰੇ ਜਾਵਾਂਗੇ ਅਕਲਾ ਮੈਸੇਜ ਪਰਦਾ ਖਾਲਸਾ ਜੀ ਮੈਂ ਕੱਲ ਨੂੰ ਹੀ ਸ਼ਹੀਦੀ ਪ੍ਰਾਪਤ ਕਰਨ ਲਈ ਤਿਆਰ ਹਾਂ ਕੋਈ ਜਥੇਬੰਦੀ ਹੈ ਜਿਨ੍ਹਾਂ ਨੂੰ ਸ਼ਹੀਦਾਂ ਦਾ ਪਰਿਵਾਰ ਸੰਭਿਆ ਭਾਉ ਮਗਰੋਂ ਕੌਣ ਕੌਣ ਖੜਾ ਦੇਖਿਆ ਅਸੀਂ ਅੰਮ੍ਰਿਤਸਰ ਦੇ ਮੋਰਚਾ ਲੱਗਿਆ ਸੀ ਉੱਥੇ ਵੇਖਿਆ ਹੀ ਆ ਚਲੋ ਫੇਰ ਪਾਹੂ ਆ ਜੇ ਪਾਹੂ ਜੀ ਐਲਾਨ ਕਰੋ ਚਲੋ ਫੇਰ ਪਾਹੂ ਆਓ ਸਾਰੇ ਜਾਣੇ ਜਿਨ੍ਹਾਂ ਜਿਨ੍ਹਾਂ ਜਿਨੇ ਹੈਗੀ ਪਹਿਲਾ ਸ਼ਹੀਦੀ ਦੀ ਦਾਤ ਅਕਾਲਪੁਰੂਖ ਮੈਨੂੰ ਦੇਣ ਫਿਰ ਅੱਗੇ ਕਹਿੰਦਾ ਖਾਲਸਾ ਜੀ ਆਪਾਂ ਕਹਿ ਕੇ ਜੰਗ ਦੀ ਤਿਆਰੀ ਕਰ ਸਕਦੇ ਆ ਪਰ ਜਿਹੜੇ ਵਿੱਚੋਂ ਬਾਅਦ ਵਿੱਚ ਜੰਗ ਵਿੱਚੋਂ ਗद्दार ਪੱਜਨੇ ਆ ਉਹ ਰਹਿ ਇੱਥੇ ਪਤਾ ਨਹੀਂ ਅੱਗੇ ਕੀ ਆ ਬਾਈ ਆਪਣੀ ਆਪਣੀ ਜ਼ਮੀਰ ਕਾਇਮ ਰੱਖੀ ਹੈ ਸਾਰੇ ਵੀਰ ਇੱਕੋ ਸੌ ਖਾ ਕੇ ਚੱਲੋ ਬਾਈ ਜੀ ਜੋ ਛੱਡ ਕੇ ਜਾਣਗੇ ਉਨ੍ਹਾਂ ਦਾ ਵੀ ਹਿਸਾਬ ਨਾਲ ਦੀ ਨਾਲ ਕਰਨਾ ਸਹੀ ਰਹੁ ਮੇਰੇ ਹਿਸਾਬ ਨਾਲ ਮਤਲਬ ਨਾਲ ਦੀ ਨਾਲ ਸਾਰਾ ਕੰਮ ਇਹਦੇ ਵਿੱਚ ਹੀ ਚੱਲ ਰਿਹਾ ਮਨਜ਼ੂਰ ਆ ਦੱਸੋ ਖਾਲਸਾ ਜੀ ਮੈਂ ਤਿਆਰ ਆ ਦੱਸੋ ਪਹਿਲਾ ਕਿਹੜਾ ਗੱਡੀ ਚਾੜਨਾ ਦੱਸੋ ਕਿੰਨੇ ਗਰੁੱਪਾਂ ਚੋਂ ਤਿਆਰ ਨੇ ਕਹਿੰਦਾ ਇੱਕ ਇੱਕ 11 ਹੁੰਦੇ ਨੇ ਜਿੰਨੇ ਵੀ ਹੋਣ ਅਕਾਲ ਪੁਰਖ ਆਪੇ ਫੌਜ ਬਣਾ ਦੂ ਮਗਰੋਂ ਅੱਗੇ ਆ ਕੇ ਕਹਿੰਦਾ ਜੀ ਅਸੀਂ ਅੰਮ੍ਰਿਤ ਵੇਲੇ ਹੀ ਵੈਰੀ ਸੋਧਾਂਗੇ ਫਿਰ ਕਹਿੰਦਾ ਮਨਜ਼ੂਰ ਆ ਦੱਸੋ ਖਾਲਸਾ ਜੀ ਮੈਂ ਤਿਆਰ ਆ ਦੱਸੋ ਪਹਿਲਾਂ ਗੱਡੀ ਕਿਹੜਾ ਚਾੜਨਾ ਹੈ ਪਹਿਲਾਂ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ ਜਿਹਦੇ ਕਰਕੇ ਭਾਈ ਅਮਰਿਤਪਾਲ ਸਿੰਘ ਖਾਲਸਾ ਜੀ ਨੂੰ ਜੇਲ੍ਹ ਵਿੱਚ ਨੇ ਹੁਣ ਇੱਕ ਮੈਂ ਗੱਲ ਦੱਸਦਾ ਬਿੱਟੂ ਦੋਆਂ ਦੀ ਗੱਲ ਹੁੰਦੀ ਆ ਇੱਕ ਰਵਨੀਤ ਦੀ ਇੱਕ ਦਿਲਜੀਤ ਬਿੱਟੂ ਦੀ ਕਿਉਂਕਿ ਇਹ ਜਿਹੜਾ ਗਰੁੱਪ ਹੈ ਉਸ ਨੂੰ ਵੀ ਟਾਰਗੇਟ ਕਰ ਰਿਹਾ ਜਿਹੜਾ ਇਹਨਾਂ ਨੂੰ ਐਕਸਪੋਜ਼ ਕਰ ਰਿਹਾ ਔਰ ਇਹਦੇ ਚ ਹੌਲੀ ਹੌਲੀ ਜੇ ਤੁਸੀਂ ਇਹਦੇ ਅੰਦਰ ਵੜੋਗੇ ਤੁਹਾਨੂੰ ਇਹ ਗੱਲ ਸਮਝ ਆਊਗੀ ਪਹਿਲਾਂ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ ਜਿਹਦੇ ਕਰਕੇ ਭਾਈ ਅਮਰਜਪਾਲ ਸਿੰਘ ਖਾਲਸਾ ਜੇਲ੍ਹ ਵਿੱਚ ਹੈ ਜੇਲ੍ਹ ਵਿੱਚ ਹੈ ਜਾਣ ਲਈ ਕਿਹੜਾ ਸਿੰਘ ਤਿਆਰ ਹੈ ਉੱਥੇ ਪੁੱਛਣਾ ਸ਼ੁਰੂ ਹੋਗੇ ਜੀ ਤੁਸੀਂ ਮੈਂਬਰ ਦੀ ਛੱਡੋ ਤਿਆਰ ਦੱਸੋ ਕੌਣ ਕੌਣ ਹੈ ਦੂਜਾ ਨੰਬਰ ਮਜੀਠੀਏ ਦਾ ਜਿਨੇ ਭਾਈ ਅਮਰਿਤਪਾਲ ਸਿੰਘ ਖਾਲਸਾ ਜੀ ਨੂੰ ਗਵਰਸਤਾਰੀ ਵਿੱਚ 10 ਕਰੋੜ ਦਿੱਤੇ ਮੈਂ 10 ਰੁਪਏ ਨਾ ਦਵਾਂ ਇਹ ਜੇ ਜੋਕਰ ਲਈ 10 ਕਰੋੜ ਤਾਂ ਦੂਰ ਦੀ ਗੱਲ ਹੈ ਬਿਲਕੁਲ ਕੌਣ-ਕੌਣ ਤਿਆਰ ਆ ਜਾਣ ਲਈ ਦੱਸੋ ਭਾਈ ਜੀ ਇਹ ਗੱਲਾਂ WhatsApp ਤੇ ਨਹੀਂ ਹੁੰਦੀਆਂ ਇਹ ਮੈਸੇजेस ਦਾ ਏਜੰਸੀਆ ਰੀਡ ਕਰ ਲਿਆ ਨੇ ਫਿਰ ਅਗਲਾ ਨੰਬਰ ਤੀਜਾ ਨੰਬਰ ਕਹਿੰਦਾ ਅਮਿਤ ਸ਼ਾਹ ਦਾ ਜੀਨੇ ਤੀਜੀ ਵਾਰ ਭਾਈ ਅਮਰਿਤਪਾਲ ਸਿੰਘ ਤੇ ਆ ਲਾਈ ਹੁਣ ਤੁਸੀਂ ਅੱਗੇ ਵੇਖੋ ਤਿਆਰੀ ਕਿਵੇਂ ਕਰਦੇ ਹੋ ਆਡੀਓ ਸੁਣਾਈ ਆ ਜਿਹੜਾ ਧਿਆਨ ਨਾਲ ਸੁਣੇ ਥੋੜਾ ਪਲੀਜ਼ ਬੇਅਰ ਵਿਦ ਮੀ ਮੈਂ ਇੱਕ ਇੱਕ ਕਰਕੇ ਤੁਹਾਨੂੰ ਸਾਰਾ ਕੁਝ ਸਾਹਮਣੇ ਰੱਖੂੰਗਾ ਆ ਸੁਣਾਈ ਹੈ ਕੋਈ ਨਹੀਂ ਕੋਈ ਦੱਸ ਕੇ ਨਹੀਂ ਕਰਦੇ ਜੀ ਨਾ ਕੋਈ ਅਨੁਗਮਨ ਜੀ ਜਿਹੜਾ ਪਾ ਕਿਹਾ ਨਹੀਂ ਟਿਕਾ ਨਾ ਹੁੰਦਾ ਪੰਚਾਦਾ ਉਹ ਕੰਮ ਨਹੀਂ ਆ। ਪਰ ਨਹੀਂ ਡਰ ਹੁਕਮ ਤਾਲੀ ਮਾਰ ਕੇ ਨਹੀਂ ਕੇ ਸਕੋ। ਹਾਂ ਉਹ ਖਤਕੂ ਨਹੀਂ ਡਰਦੂ ਆਇਆ। ਇੱਕ ਪੈਗ ਆਉਣਾ। ਉਹ। ਸੋ ਜੋ ਨਹੀਂ ਸੱਚਾ ਸੀ। ਵਿੱਚ ਵੀ ਬਵਾ ਸੋ ਤੇ ਦੇਖਿਆ ਤਾਂ ਫਸ ਗਏ ਲੱਗਿੰਦੇ ਸੀ। ਮੈਂ ਖੜੀ ਨਹੀਂ ਇਹ ਗੱਲ ਕਹਿੰਦੀ ਸੀ। ਜੇ ਕਿਸੇ ਨੂੰ ਪਰਵਾਹ ਦੀ ਯਾਦ ਆਉਂਦੀ ਹੈ ਜਾਂ ਕੋਈ ਚੜ੍ਹਾ ਚੌਗਾ ਇਹਨਾਂ ਸੱਚੇ ਹੀ ਹੈ ਇੱਥੇ ਸੰਤਵਰ ਬੈਠ ਕਾ ਲਈ ਕੰਦਨ ਨਹੀਂ ਦਰਖੇ ਨੇ ਨਿਡਰ ਹੋ ਕੇ ਜੀ ਮੱਦਨਾ ਇਹ ਸ਼ਿੱਦਿ ਦੇ ਨੇ ਉਹ ਹੀ ਇੱਥੇ ਰੁਕੇ ਠੀਕ ਹੋ ਤਾਂ ਵੀ ਫਿਰ ਗਾਦੇ ਨੇ ਦਸ ਦਾ ਕਾਫੀ ਸਾਰ ਸਵੇੰਗ ਪਿਛਲੀ ਗਲੀ ਵਿੱਚ ਦੇ ਲੰਘ ਕੇ ਸੇਲੇਗੇ ਉਹ ਜੀ ਨੇ ਸਹੀ ਕੇ ਦੇ ਦੇ ਨੀ ਆਲਸਾ ਕੰਫਲੇ ਉਹ ਨਾਮੋਂ ਵੀ ਨਾਮੋਂ ਦਲ ਜਪੜਾ ਬੜਾ ਵੈਚੀ ਸਹੀ ਕੇ ਦੇ ਲਈ ਕੁਝ ਸੌਖੇ ਨੇ ਮੇਰੇ ਪਰ ਮੰਨਣਾ ਕੁਝ ਸੌਖਾ ਨਹੀਂ ਮੇਰੇ ਦਿਲ ਮੰਨਣਾ ਕੁਝ ਸੌਖਾ ਨਹੀਂ ਤੰਗੂ ਤੇ ਹਰ ਦਸਤ ਨੇ ਸੇ ਕਾਹੂ ਕੋ ਦੇ ਨੇ ਮੈਂ ਤਾਂ ਮੰਨਾਂ ਕਲ ਇਸ ਟੋਟਲ ਟੂ ਮੈਕਸਿਮਮ ਕਰੋ ਅਨਸਰ ਹਸ 3 ਲਿੰਚ ਨਾ ਸਿਕ ਅਗਲੇ ਵੀ ਸੁਣਾ 2 ਮਿੰਟ ਛੋੜ ਵੈਰੀ ਗੁੱਡ ਕਰ ਦੋ ਮੈਂ ਤੁਹਾਨੂੰ ਲਗਾਤਰ ਕਰੋ ਕਿ ਕਿ ਇਸ ਇਤਿਹਾਸ ਨੂੰ ਫੁਲ ਫੰਕਸ਼ਨ ਤੇ ਅਖੀਂ ਦੇਖਣਾ ਕੋਲ ਅਫ ਇੰਨਾ ਕੁ ਜੋਸ਼ ਹੈ। ਜੋਸ਼ ਹੀ ਹੋਣੀ ਚਾਹੀਦਾ। ਤੇ ਬਾਬਾ ਕੁਛ ਹੀ ਸਿੰਪਲ ਹੈ। ਪੂਰੇ ਕੈਲਕੂਲੇਸ਼ਨ। ਸਾਰੇ ਕੁਛ ਉਹਨਾਂ ਦੇ ਕੋਰੇ। ਐਨੀ ਮੈਗਾਜ ਕੋਤੇ ਹੋਏ। ਅਫ ਅਕੱਲ ਨਾਲ ਸਭ ਕੰਮ ਕਰਨਾ ਪੈਂਦਾ। ਚੀ ਸਿੰਝੀ ਤੋਂ ਅਗਲੇ ਸਕਦੇ ਹੁਣ ਆ 600 ਬੰਦਿਆਂ ਦਾ ਜਿਹੜਾ ਗਰੁੱਪ ਚੱਲ ਰਿਹਾ ਹੈ ਇਹਦਾ ਇੱਕ ਬੰਦਾ ਦਿਬੜੂ ਘਰ ਤੋਂ ਵਾਪਸ ਆਇਆ ਜਿਹੜਾ ਮੈਂ ਐਡਮਿਨ ਕਿਹਾ ਮਾਹ ਸਿੰਘ ਰੌਕੇ ਜਿਹੜਾ ਰਿਆ ਉਥੇ ਕੁਲਵੰਤ ਸਿੰਘ ਰੌਕੇ ਮਾਹ ਸਿੰਘ ਉਹਦਾ ਬ੍ਰਦਰ ਹੈ ਜੀ ਇਹ ਕੀ ਕਰ ਰਿਹਾ ਹੈ ਇਤਿਹਾਸ ਨਾਲ ਜੋੜ ਕੇ ਸੂਸਾਈਡ ਬੋਮਰ ਤਿਆਰ ਕਰਤੇ ਜਾ ਰਿਹਾ ਕੀ ਭਾਵੇਂ ਜੀਨੇ ਜਿਹਨੂੰ ਪਰਿਵਾਰ ਦਾ ਫਿਕਰ ਹੈ ਨਾ ਉਹ ਹਟ ਜੇ ਪਿੱਛੇ ਕਿਉਂਕਿ ਵਿੱਚੋਂ ਇੱਕ ਅੱਧਾ ਕਹਿੰਦਾ ਕਿ ਪਰਿਵਾਰ ਦਾ ਕੌਣ ਸੰਭੂ ਇਹ ਹਾਲਾਤ ਚੱਲ ਰਹੇ ਆ ਕਿ ਇੱਕ ਗਰੁੱਪ ਇੰਡੀਆ ਚ ਆਪਰੇਟ ਹੋ ਰਿਹਾ ਜਿੱਥੇ ਦੇਸ਼ ਦੇ ਹੋਮ ਮਿਨਿਸਟਰ ਨੂੰ ਹੋਰ ਪੋਲਿਟਿਕਲ ਲੀਡਰਸ ਨੂੰ ਹੋਰ ਲੋਕਾਂ ਨੂੰ ਇਹਦੇ ਚ ਕੁੱਕੀ ਗਿਲ ਵੀ ਹੈ ਜਿਹਨੂੰ ਟਾਰਗੇਟ ਤੇ ਰੱਖਿਆ ਕਿਉਂਕਿ ਕੁੱਕੀ ਗਿਲ ਵੀ ਬੋਲਿਆ ਇਦੇ ਚ ਹਰੀ ਨੌ ਦਾ ਪਰਿਵਾਰ ਵੀ ਆ ਸੁਖਪ੍ਰੀਤ ਸਿੰਘ ਹਰੀ ਨੌ ਗੁਰਪ੍ਰੀਤ ਦਾ ਬ੍ਰਦਰ ਔਰ ਇਹ ਬੰਦੇ ਜਿਹੜੇ ਟਾਰਗੇਟ ਤੇ ਨੇ ਸਿਰਫ ਉਹ ਨੇ ਜਿਹੜੇ ਅੰਮ੍ਰਿਤਪਾਲ ਦਾ ਅਸਲੀ ਮਖੌਟਾ ਆ ਜਿਹੜੀ ਤਸਵੀਰ ਮੈਂ ਤੁਹਾਨੂੰ ਵਿਖਾਈ ਆ ਫਰੋਡ ਵਾਲੀ ਵੇਖੋ ਡੋਨਟ ਇਹ ਕਿਥੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ ਆ ਦਲਜੀਤ ਕਲਸੀ ਹੁਰੀ ਆਏ ਆ ਨਾ ਬਾਤ ਦਲਜੀਤ ਕਲਸੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕੇ ਕਿ ਉਹਦੇ ਕੋਲ ਤਾਂ ਫੋਨ ਵੀ ਆ ਉਥੇ ਫਿਰ ਇੱਕ ਉਹ ਦੂਜਾ ਕੀ ਨਾ ਉਹਦਾ ਆਪਣੇ ਦਾ ਪ੍ਰਧਾਨ ਮੰਤਰੀ ਬਾਜੇ ਕੇ ਉਹ ਕੀ ਕਹਿ ਰਿਹਾ ਕਹਿੰਦਾ ਉਹ ਤਾਂ ਡਰਾਮਾ ਡਾਲਤੇ ਆ ਜਿਹੜੇ ਖੁਲਾਸਾ